ਹਾਂਜੀ ਦੋਸਤੋ, ਚਿੱਟੇ ਵਾਲੀ ਮਸ਼ਹੂਰ ਜੋ ਕਿ ਬੀਬਾ ਅਮਨਦੀਪ ਕੌਰ ਬਾਰੇ ਤੁਸੀਂ ਸਭ ਜਾਣਦੇ ਹੋ, ਜੋ ਕਿ ਬਕਾਇਦਾ ਪੰਜਾਬ ਪੁਲਿਸ ਦੀ ਡਿਊਟੀ ਨਿਭਾ ਰਹੀ ਸੀ। ਦੋਸਤੋ, ਉਸ ਨੂੰ ਜੋ ਕਿ ਚਿੱਟੇ ਕਾਂਡ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਸੀ, ਜੋ ਕਿ ਦੋਸਤੋ ਤੁਹਾਨੂੰ ਦੱਸ ਦਿੰਦੇ ਆ ਕਿ ਉਹਦੀ ਜ਼ਮਾਨਤ ਹੋ ਚੁੱਕੀ ਹੈ ਤੇ ਬਾਹਰ ਆ ਚੁੱਕੀ ਹੈ। ਜੋ ਕਿ ਦੋਸਤੋ ਨਿਊਜ਼ਾਂ ਵਾਲਿਆਂ ਵੱਲੋਂ ਉਸ ਦੀ ਇੱਕ ਜੋ ਕਿ ਇੰਟਰਵਿਊ ਕੀਤੀ ਜਾਂਦੀ ਹੈ, ਉਸ ਵਿੱਚ ਉਸ ਬੀਬੀ ਵੱਲੋਂ ਪੂਰਾ ਆਪਣਾ ਜੋ ਕਿ ਸੱਚ ਦੱਸਿਆ ਜਾਂਦਾ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਲੋਕਾਂ ਦਾ ਕਹਿਣਾ ਸੀ ਕਿ ਇਸ ਬੀਬੀ ਦਾ ਘਰ ਢਾਇਆ ਦਿੱਤਾ ਜਾਵੇ। ਜਦੋਂ ਦੋਸਤੋ ਇੱਕ ਨਿਊਜ਼ ਰਿਪੋਰਟਰ ਨੇ ਉਸ ਨੂੰ ਪੁੱਛਿਆ ਤੇ ਉਸ ਬੀਬੀ ਵੱਲੋਂ ਕਿਹਾ ਗਿਆ ਕਿ ਜੋ ਕਿ ਮੇਰਾ ਘਰ ਤਾਂ ਪੰਜਾਹ ਲੱਖ ਰੁਪਏ ਮੈਂ ਲੋਨ ਲੈ ਕੇ ਚੱਕਿਆ ਹੈ ਤੇ ਮੇਰਾ ਘਰ ਤਾਂ ਲੋਨ ਤੇ ਹੈ। ਬਾਕੀ ਦੋਸਤੋ, ਉਸ ਬੀਬੀ ਵੱਲੋਂ ਕਿਹਾ ਗਿਆ ਹੈ ਕਿ ਮੇਰੀ ਜੋ ਕਿ ਸੈਲਰੀ ਹੈ ਉਹ ਅੱਸੀ ਪਚਾਸੀ ਹਜ਼ਾਰ ਰੁਪਏ ਹੈ, ਮੈਂ ਉਸ ਵਿੱਚੋਂ ਹੀ ਆਪਣੀ ਜੋ ਕਿ ਹੈ ਘਰ ਦਾ ਜੋ ਕਿ ਹੈ ਕਿਸ਼ਤ ਭਰਦੀ ਹਾਂ। ਬਾਕੀ ਦੋਸਤੋ, ਉਸੇ ਨੂੰ ਲੈ ਕੇ ਚੱਲਦਿਆਂ ਉਸਦੇ ਫੋਨ ਉੱਤੇ ਵੀ ਸਵਾਲ ਉਠਾਏ ਗਏ ਤੇ ਉਸ ਬੀਬੀ ਵੱਲੋਂ ਕਿਹਾ ਗਿਆ ਹੈ ਕਿ ਆਈਫੋਨ ਡੇਢ ਲੱਖ ਦਾ ਜ਼ਰੂਰ ਹੈ, ਬਾਕੀ ਇਹ ਮੈਂ ਬਾਹਰੋਂ ਮੰਗਵਾਇਆ, ਜਿਵੇਂ ਕਿ ਸਭ ਦੇ ਰਿਸ਼ਤੇਦਾਰ ਬਾਹਰ ਹੁੰਦੇ ਹਨ, ਮੈਨੂੰ ਵੀ ਕਿਸੇ ਨੇ ਬਾਹਰੋਂ ਗਿਫਟ ਕੀਤਾ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਬੀਬੀ ਵੱਲੋਂ ਜੋ ਕਿ ਦੱਸਿਆ ਗਿਆ ਹੈ ਕਿ ਮੈਂ ਚਿੱਟੇ ਦਾ ਕੋਈ ਵਪਾਰ ਨਹੀਂ ਕਰਦੀ ਮੈਂ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਬੀਬੀ ਦੇ ਜੋ ਕਿ ਗੋਟੀ ਉੱਤੇ ਰੋਲੈਕਸ ਦੀ ਘੜੀ ਬੰਨੀ ਗਈ ਸੀ, ਉਸ ਉੱਪਰ ਵੀ ਕਾਫੀ ਜ਼ਿਆਦਾ ਸਵਾਲ ਉਠਾਏ ਗਏ ਸੀ। ਉਸ ਬੀਬੀ ਦਾ ਕਹਿਣਾ ਹੈ ਕਿ ਰੋਲੈਕਸ ਦੀ ਘੜੀ ਨਹੀਂ ਹੈ, ਉਹ ਡੁਪਲੀਕੇਟ ਹੈ, ਤੁਸੀਂ ਇੱਕ ਵਾਰ ਚੈੱਕ ਕਰਵਾ ਲਵੋ। ਉਸ ਬੀਬੀ ਨੇ ਦੱਸਿਆ ਹੈ ਕਿ ਜੋ ਕਿ ਮੇਰੀ ਘੜੀ ਹੈ ਪੁਲਿਸ ਗ੍ਰਿ ਪੁਲਿਸ ਦੇ ਵਿੱਚ ਹਿਰਾਸਤ ਦੇ ਵਿੱਚ ਹੈ, ਤੁਸੀਂ ਜਾ ਕੇ ਇੱਕ ਵਾਰੀ ਜਾਂਚ ਜ਼ਰੂਰ ਕਰਵਾਓ ਕਿ ਉਹ ਘੜੀ ਕਿੰਨੇ ਕੁ ਦੀ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਬੀਬੀ ਵੱਲੋਂ ਜੋ ਕਿ ਥਾਰ ਨੂੰ ਲੈ ਕੇ ਵੀ ਇੱਕ ਵੱਡਾ ਜੋ ਕਿ ਹੈ ਸਾਹਮਣੇ ਸੱਚ ਦੱਸਿਆ ਗਿਆ ਹੈ। ਉਸ ਬੀਬੀ ਦਾ ਕਹਿਣਾ ਹੈ ਕਿ ਥਾਰ ਗੱਡੀ ਜੋ ਕਿ ਹੈ ਮੈਂ ਸੈਕਿੰਡ ਹੈਂਡ ਲਈ ਸੀ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਬੀਬੀ ਦਾ ਕਹਿਣਾ ਹੈ ਕਿ ਮੈਂ ਥਾਰ ਗੱਡੀ ਦੇ ਜੋ ਕਿ ਕਾਗਜ਼ ਪੱਤਰ ਹੀ ਪੂਰੇ ਕਰਵਾਉਣ ਉੱਥੇ ਗਈ ਸੀ, ਕਿ ਮੈਂ ਕੋਈ ਵੀ ਜੋ ਕਿ ਹੈ ਚਿੱਟੇ ਦਾ ਵਪਾਰ ਨਹੀਂ ਕਰਦੀ। ਜੇ ਕਿ ਤੁਹਾਨੂੰ ਲੱਗਦਾ ਹੈ ਕਿ ਮੈਂ ਚਿੱਟੇ ਦਾ ਵਪਾਰ ਕਰਦੀ ਹਾਂ ਕਿ ਤੁਸੀਂ ਨਿੱਕੀ ਤੋਂ ਨਿੱਕੀ ਛਾਣਬੀਣ ਜ਼ਰੂਰ ਕੀਤੀ ਜਾਵੇ। ਬਾਕੀ ਦੋਸਤੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਸ ਬੀਬੀ ਬਾਰੇ ਕੀ ਕਹਿਣਾ ਚਾਹੋਗੇ, ਬੀਬੀ ਸੱਚ ਬੋਲਦੀ ਹੈ ਕਿ ਝੂਠ ਬੋਲਦੀ ਹੈ। ਮਿਲਦੇ ਹਾਂ ਅਗਲੀ ਵੀਡੀਓ ਵੱਲ, ਧੰਨਵਾਦ।